ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਆਲੂ ਭੁਜੀਆ, ਜੋ ਕਿ ਬੱਚਿਆਂ ਦਾ ਤੇ ਵੱਡਿਆਂ ਦਾ ਸਾਰਿਆਂ ਦਾ ਬਹੁਤ ਹੀ ਫੇਵਰਟ ਹੁੰਦਾ ਏ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚਲਿਏ ਆਲੂ ਭੁਜੀਆ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਦੋ ਆਲੂਆਂ ਨੂੰ ਉਬਾਲ ਲਿਆ ਏ ਤੇ ਉਹਨਾਂ ਨੂੰ ਮੈਸ਼ ਕਰਕੇ ਲੈ ਲਵਾਂਗੇ। ਆਲੂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਕੌਲੀ ਬੇਸਨ ਦੀ ਲੈ ਲਵਾਂਗੇ। ਬੇਸਨ ਨੂੰ ਅਸੀਂ ਛਾਣ ਕੇ ਲਵਾਂਗੇ। ਤੁਸੀਂ ਕੋਈ ਵੀ ਕੰਪਨੀ ਦਾ ਬੇਸਨ ਲੈ ਸਕਦੇ ਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ, ਅੱਧਾ ਚਮਚ ਗਰਮ ਮਸਾਲਾ ਪਾ ਦੇਵਾਂਗੇ, ਚਮਚੇ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਪਾਵਾਂਗੇ, ਇੱਕ ਚਮਚ ਚਾਟ ਮਸਾਲਾ ਪਾ ਦਾਂਗੇ, ਚਮਚੇ ਦਾ ਚੌਥਾ ਹਿੱਸਾ ਹੀ ਅਸੀਂ ਹਿੰਗ ਪਾ ਦੇਵਾਂਗੇ ਤੇ ਇੱਕ ਚਮਚ ਘਿਓ ਪਾ ਦੇਵਾਂਗੇ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਅਸੀਂ ਇੱਥੇ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕੀਤੀ ਹੈ। ਅਸੀਂ ਆਲੂਆਂ ਦੇ ਮੋਇਸਚਰ ਦੇ ਨਾਲ ਹੀ ਜਿਹੜਾ ਡੋ ਆ ਉਹ ਤਿਆਰ ਕਰ ਲਵਾਂਗੇ। ਸਾਡਾ ਡੋ ਬਣ ਕੇ ਤਿਆਰ ਹੋ ਗਿਆ ਆ। ਅਸੀਂ ਇਸ ਨੂੰ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਨਰਮ ਕਰਨਾ ਹੈ। ਦੂਸਰੀ ਸਾਈਡ ਆਪਾਂ ਭੁਜੀਆ ਬਣਾਉਣ ਦੇ ਲਈ ਮਸ਼ੀਨ ਲੈ ਲੈਂਦੇ ਹਾਂ ਅਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਘਿਓ ਗਰੀਸ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਬਰੀਕ ਸੈੱਟ ਜਿਹੜਾ ਆ ਉਹ ਪਾ ਦੇਵਾਂਗੇ ਉਹਦੇ ਵਿੱਚ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ ਡੋ ਤਿਆਰ ਕੀਤਾ ਆ ਉਹ ਫਿਲ ਕਰ ਦੇਵਾਂਗੇ ਅਤੇ ਇਸ ਦਾ ਢੱਕਣ ਚੰਗੀ ਤਰ੍ਹਾਂ ਦੇ ਨਾਲ ਲਗਾ ਦੇਵਾਂਗੇ। ਦੂਸਰੀ ਸਾਈਡ ਅਸੀਂ ਜਿਹੜਾ ਸਾਡਾ ਘਿਓ ਆ ਉਸ ਨੂੰ ਗਰਮ ਹੋਣ ਦੇ ਲਈ ਰੱਖ ਦਿੱਤਾ ਏ। ਹੁਣ ਅਸੀਂ ਆਲੂ ਭੁਜੀਆ ਬਣਾਉਣਾ ਸਟਾਰਟ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੀ ਮਸ਼ੀਨ ਦੇ ਨਾਲ ਸਾਡਾ ਆਲੂ ਭੁਜੀਆ ਕਿੰਨਾ ਵਧੀਆ ਬਣ ਰਿਹਾ ਏ। ਇਹਦੀ ਸ਼ੇਪ ਇੱਕਦਮ ਪਰਫੈਕਟ ਬਣ ਰਹੀ ਏ। ਅਸੀਂ ਇਸ ਨੂੰ ਮੀਡੀਅਮ ਆਂਚ ਦੇ ਉੱਪਰ ਹੀ ਪਕਾਵਾਂਗੇ। ਜਦੋਂ ਇਹ ਇੱਕ ਸਾਈਡ ਤੋਂ ਹਲਕਾ ਜਿਹਾ ਪੱਕ ਗਿਆ ਤਾਂ ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ। ਸਾਡਾ ਆਲੂ ਭੁਜੀਆ ਇੱਕ ਸਾਈਡ ਤੋਂ ਪੱਕ ਗਿਆ ਹੈ। ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲੈਂਦੇ ਹਾਂ। ਆਲੂ ਭੁਜੀਆ ਪਕਾਉਣ ਦੇ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਾਡਾ ਆਲੂ ਭੁਜੀਆ ਬਣ ਕੇ ਤਿਆਰ ਹੋ ਗਿਆ ਆ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਲਰ ਕਿੰਨਾ ਵਧੀਆ ਆਇਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਘੱਟ ਟਾਈਮ ਦੇ ਵਿੱਚ ਅਸੀਂ ਆਲੂ ਭੁਜੀਆ ਬਣਾ ਕੇ ਤਿਆਰ ਕਰ ਲਿਆ ਹੈ। ਆ ਸਾਡਾ ਆਲੂ ਭੁਜੀਆ ਜਿੰਨਾ ਸੋਹਣਾ ਦੇਖਣ ਨੂੰ ਲੱਗ ਰਿਹਾ ਹੈ, ਖਾਣ ਨੂੰ ਉਸ ਤੋਂ ਵੀ ਵੱਧ ਟੇਸਟੀ ਹੋਊਗਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਅਸੀਂ ਹੱਥਾਂ ਦੇ ਨਾਲ ਆਲੂ ਭੁਜੀਆ ਨੂੰ ਥੋੜਾ ਥੋੜਾ ਤੋੜ ਲੈਂਦੇ ਹਾਂ ਤਾਂ ਕਿ ਇਹਦੀ ਸ਼ੇਪ ਜਿਹੜੀ ਹੈ ਥੋੜੀ ਛੋਟੀ ਹੋ ਜਾਵੇ। ਉਮੀਦ ਹੈ ਅੱਜ ਦੀ ਮੇਰੀ ਇਹ ਆਲੂ ਭੁਜੀਆ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਆਲੂ ਭੁਜੀਆ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।